ਇੱਥੇ ਖਲੋਤੀ ਆ।
ਤੇ ਇੱਥੇ ਖਲੋਣਾ ਕੀ ਕਰਨਾ ਹੋਰ?
ਕਿਉਂ?
ਤੁਸੀਂ ਜਿੱਥੇ ਜਾਂਦੇ ਬਹਿ ਹੀ ਜਾਂਦੇ।
ਬਹਿ ਜਾਂਦੇ, ਮੈਂ ਤੇ ਗਈ ਸੀ ਅਮਰਤ ਨੂੰ ਤੋਰਨ।
ਤੇ ਅਮਰਤ ਨੂੰ ਤਾਂ ਮੰਮੀ ਵੀ ਤੇ ਮ- ਅਹ
ਉਹ ਉਹ ਆਂਦੀ ਸੀ ਮੈਂ ਆਪਣੀਆਂ ਸਹੇਲੀਆਂ ਕੋਲ ਉਹ ਸਿੱਖਣ ਜਾਣਾ ਜਿਹੜਾ ਸਿੱਖਦੀ ਆ ਕਰਦੀ।
ਆਹ ਤੇ ਮਨਪ੍ਰੀਤ ਤੇ ਮੰਮੀ ਉਹ ਵੀ ਚਲ ਗਈਆਂ ਵਾ, ਤੇ ਤੁਸੀਂ ਵੀ ਅਮਰਤ ਨੂੰ ਘਰ ਰੱਖਦੇ, ਮੈਂ ਐਡੇ ਵੱਡੇ ਘਰ ਚ ਇਕੱਲੀ।
ਮੈਂ ਫੇਰ ਉਧਰੋਂ ਦੀ ਆਣ ਕੇ ਤੇ ਮੈਂ ਕਿਹਾ ਪੁੱਤ ਚੱਲ ਉਹਦਾ ਵੀ ਮੁੰਡੇ ਦਾ ਪਤਾ ਲੈ ਜਾਂਦੀ ਸਾਬੀ ਦਾ।
ਹੋਰ ਕੋਈ ਰਹਿਤ ਨਹੀਂ ਗਿਆ, ਹੋਰ ਵੀ ਕਿਸੇ ਦਾ ਲੈ ਆਉਣਾ ਸੀ? ਨਹੀਂ ਤੇ
ਹਾਏ ਵਿੱਚ ਤਾਂ ਕੀ ਹੁਣ ਜਾਣਾ ਹੀ ਹੈਗਾ ਧੀਏ।
ਨਹੀਂ, ਤੁਹਾਨੂੰ ਵੀ ਪਤਾ ਮੈਂ ਇਕੱਲੀ ਘਰ ਆ, ਦੱਸ।
ਮੈਨੂੰ ਵੀ ਤਾਂ ਪਤਾ ਤਾਂ ਹੈ ਤੂੰ ਕੱਲੀ ਘਰ ਵਾਂ, ਤੇ ਰਾਜੇ ਦੀ ਰੌਣਕ ਵੇਖ ਕਿੰਨੀ ਸੀਗੀ।
ਰਾਜੇ ਦੀ ਤੇ ਹੈਗੀ, ਹੁਣ ਉਹਨਾਂ ਵੀ ਜਾਣਾ।
ਹੂੰ,
ਮੈਂ ਤੇ ਕਿਹਾ ਸੀ ਚੱਲ ਛੱਡ ਜਾਓ, ਤੇ ਮੰਮੀ ਕਹਿੰਦੀ ਨਹੀਂ, ਜੀ ਨਹੀਂ ਲੱਗਦਾ ਹੈਗਾ।
ਚੱਲ ਕੋਈ ਗੱਲ ਨਹੀਂ, ਜਾਣਾ ਸੀ ਆਪਣੇ ਘਰ ਉਹਨੇ।
ਹੁੰਦਾ ਤਾਂ ਹੈਗਾ ਹੀ ਆ ਮੰਮੀ, ਫੇਰ ਵੀ ਤੁਸੀਂ ਤੇ ਘਰ ਰਿਹਾ ਕਰੋ।
ਮੈਂ ਪੁੱਤ ਘਰੇ ਹੀ ਆ, ਮੈਂ ਤੇ ਆਖਿਆ ਚੱਲ ਜਾਂਦੀ ਜਾਂਦੀ, ਮੈਂ ਗਈ ਨਹੀਂ ਦੋ ਤਿੰਨ ਦਿਨ ਹੋ ਗਏ, ਤੇ ਮੈਂ ਕਿਹਾ ਚੱਲ ਪਤਾ ਲੈ ਕੇ ਆਵਾਂ।
ਤੇ ਇਹ ਵੀ ਇਹਦੇ ਉਹਨਾਂ ਨੂੰ ਛੱਡਣ ਚੱਲ ਗਈ ਆ ਤੇ ਮੈਂ ਇਕੱਲੀ ਘਰ ਘਰ ਵੱਖ- ਵੱਢਣ ਖਾਣ ਨੂੰ ਪੈਣ ਡਿਆ।
ਚੱਲ ਕੋਈ ਗੱਲ ਨੀ। ਆਹੋ ਫਿਰ ਚੱਲ ਕੋਈ ਗੱਲ ਨਹੀਂ, ਆਵੇ ਮੈਂ ਆ ਤੇ ਗਈ ਆ ਹੁਣ।
ਚੱਲ ਆ ਜਾਓ ਫਿਰ।
ਹੁਣ ਮੈਂ ਕਿੱਥੇ ਜਾਣਾ ਪੁੱਤ?
ਇੱਕ ਹਵਾ ਵਗਣ ਡਈ, ਇਹ ਰੱਬ ਵੀ ਕੀ ਕਰਦਾ ਫਿਰਦਾ। ਉਹ ਬੰਦੇ ਕੌਣ ਫਿਰਨ ਡਏ ਆ? ਹੈਂ, ਮੁਰਗੀ ਵਾਲੇ ਫਾਰਮ 'ਚ ਡਏ ਆ ਤੁਰੇ ਫਿਰਨ। ਇਹ ਕੌਣ ਹੋਏ? ਕੋਈ ਬੇਪਛਾਣ ਜੇ ਆ, ਸਮਝ ਨਹੀਂ ਲੱਗਣ ਡਈ।
ਡੈਡੀ ਇੱਥੇ ਕੀ ਵੇਖੀ ਜਾਂਦੇ ਜੀ?
ਓਏ ਉਹ ਫਾਰਮ ਦੇ ਵਿੱਚ, ਮੁਰਗੀ ਜੇ ਵਾਲੇ ਫਾਰਮ ਦੇ ਵਿੱਚ ਨਾ ਉਹ ਬੰਦੇ ਫਿਰਨ ਡੇ, ਮੈਂ ਉਹ ਵੇਖਣ ਡਿਆ ਵੀ ਉਹ ਕੌਣ ਵਾ।
ਓਏ ਉੱਪਰੋਂ ਕੀ- ਕਾ- ਕੀਤਾ ਹੀ ਖਾਲੀ ਮਾਲ ਤੁਹਾਡੇ ਸਫਾਈ ਕਰਨ।
ਅੱਛਾ ਅੱਛਾ, ਉਹ ਆ।
ਆਹੋ, ਚੂਚੇ ਹੋਣੇ ਚੌਹਾਂ ਪੰਜਾਂ ਦਿਨਾਂ ਨੂੰ ਫੇਰ।
ਮੈਂ ਆਖਾਂ ਉਹ ਪਤਾ ਨਹੀਂ ਕਿਹੜੇ ਬੰਦੇ ਤੁਰੇ ਫਿਰਦੇ ਈ ਓ।
ਤੇ ਤੁਸੀਂ ਇੱਥੇ ਧੁੱਪੇ ਬੈਠੇ, ਕੀ ਗੱਲ, ਜੀ ਨਹੀਂ ਲੱਗਦਾ ਮੰਮੀ ਬਗੈਰ?
ਉਹ ਨਹੀਂ ਜੀ ਜਾਦੀ ਤੇ ਕੋਈ ਗੱਲ ਨਹੀਂ ਗੀ,
ਹਾਂ,
ਐਡਾ ਉਦਰਿਆ ਵੀ ਨੀ ਗਾ ਜੀ, ਉਦਾਂ ਹੀ ਐਵੇਂ ਮਨ ਜਿਹਾ ਨਾ ਉਦਾਸ ਜਿਹਾ ਹੀ ਰਹਿੰਦਾ।
ਤੇ ਅੰਦਰ ਆ ਜਾਣਾ ਨਾ ਤੁਸੀਂ, ਇੱਥੇ ਧੁੱਪ ਵਾ ਕਿੰਨੀ ਹੁੰਦੇ।
ਅੰਦਰ ਜਾਣ ਨੂੰ ਵੀ ਜੀ ਨਹੀਂ ਕਰਦਾ, ਹਵਾ ਡਈ ਵਗਣ ਤੇ ਮੈਂ ਇੱਥੇ ਹੀ ਬਹਿ ਗਿਆ। ਕੀ ਕਰਨਾ।
ਹਾਂ,
ਹੂੰ, ਤੂੰ ਕਿੱਧਰੋਂ ਆਇਆ?
ਮੈਂ ਤਾਂ ਸ਼ੈੱਡ 'ਚੋਂ ਆਇਆ ਵਾਂ।
ਅੱਛਾ, ਉਧਰੋਂ ਆਇਆ ਮੈਂ।
ਆਹੋ, ਡੇ ਸੀ, ਮੈਂ ਕਿਹਾ ਕਰੋ ਸਾਫ ਸੂਫ ਚੰਗੀ ਤਰ੍ਹਾਂ ਇਹਨੂੰ, ਤੇ ਮੁੜ ਕੇ ਦਵਾਈ ਦੂਈ ਸ਼ਾਮ ਨੂੰ ਤਰਕ ਦਿੰਦੇ ਇੱਕ ਵਾਰੀ
ਹੂੰ, ਕੀ ਕਰਨਾ ਫਿਰ?
ਉੱਪਰ। ਆਹ ਤੋਂ ਹੋਰ।
ਭਾਜੀ, ਅੰਦਰ ਜਾਓ ਸਾਬੀ ਲਾਗੇ, ਉਹਨੇ ਮੈਨੂੰ ਬਹੁਤ ਸਤਾਇਆ ਜੇ।
ਹਾਂਜੀ, ਕੀ ਹੋਇਆ?
ਡੈਡੀ ਕਹਿੰਦਾ ਮੈਨੂੰ ਬਾਹਰ ਕੱਢ ਕੇ ਬਿਠਾਓ।
ਕੀ ਕਹਿੰਦਾ ਪੁੱਤ?
ਨਹੀਂ, ਬਾਹਰ ਗੋਡੇ ਗੋਡੇ ਹਵਾ ਵਗਦੀ, ਘੱਟਾ ਉੱਡਣ ਦਾ, ਫੇਰ ਜ਼ਖਮ ਉਹਦੇ ਹੈਗੇ ਅੱਲੇ ਹਜੇ।
ਉਹ ਇਨਫੈਕਸ਼ਨ ਹੋ ਜਾਣੀ ਆ ਪੁੱਤ ਉਹਨੂੰ ਤੇ।
ਮੈਨੂੰ ਨਹੀਂ ਪਤਾ। ਤੇ ਮੈਂ ਤੇ ਡੈਡੀ ਜੀ ਸਮਝਾਉਂਦੀ ਆ, ਕਿੰਨਾ ਤੇ ਮੱਥਾ ਮਾਰਦੀ ਆ, ਉਹਨੂੰ ਮੇਰੀ ਗੱਲ ਹੀ ਨਹੀਂ ਸਮਝ ਲੱਗਦੀ। ਮੈਂ ਕੀ ਕਰਾਂ? ਇੱਕੋ ਗੱਲ ਫੜ ਲੈਂਦਾ, ਕਦੀ ਜਾਂ ਮੈਨੂੰ ਨਵਾਲ ਦੇ ਜਾਂ ਮੈਨੂੰ ਬਾਹਰ ਕੱਢ।
ਲੈ
ਉਹ ਨਹੀਂ ਉਹਦਾ ਹਾਲ ਦੱਸ ਮੈਨੂੰ, ਕਾਹਦਾ ਨਹਾਉਣ ਚੜਿਆ ਰਮਾਨਾ, ਅੰਦਰ ਬੈਠਾ ਬੈਠਾ ਰਿਹਾ ਹੁਣ।
ਰਘਬੀਰ, ਜਿਹੜਾ ਬੰਦਾ ਬਿਮਾਰ ਹੁੰਦਾ ਨਾ, ਉਹ ਮੰਜੇ ਤੇ ਪੈ ਪੈ ਕੇ ਵੀ ਅੱਕ ਗਿਆ ਵਾ ਹੁਣ।
ਉਹਦੇ ਗੱਲ ਤੁਹਾਡੀ ਡੈਡੀ ਠੀਕ ਵਾ, ਅੱਕ ਜਾਂਦਾ ਵਾ।
ਹੂੰ
ਜਦੋਂ ਉਹਨੂੰ ਮੈਂ ਕਿਹਾ ਸ਼ਾਮ ਨੂੰ ਥੋੜਾ ਜਿਹਾ ਵੀ ਹਨੇਰਾ ਹੁੰਦਾ ਉਦੋਂ ਫਿਰ ਤੁਰ ਲਿਆ ਕਰ ਇੱਥੇ ਵਿਹੜੇ 'ਚ ਆ, ਬਾਹਰ ਨਿਕਲ ਆਇਆ ਕਰ, ਉਹ ਗੱਲ ਨੂੰ ਉਹ ਮੰਨਦਾ ਨਹੀਂ, ਉਦੋਂ ਨਾ ਮੈਨੂੰ ਨੀਂਦ ਆ ਜਾਂਦੀ ਆ।
ਹੁਣ ਉਹ ਕਹਿੰਦਾ ਮੇਰੇ ਲਾਗੇ ਬੈਠੇ ਰਹੋ, ਤੇ ਡੈਡੀ ਲਾਗੇ ਵੀ ਹੁਣ ਬੰਦਾ ਕਿੰਨਾ ਕੁ ਚਿਰ ਬਵੇ। ਮੈਨੂੰ ਵੀ ਹੁਣ ਕਈ ਕੰਮ ਵਾ, ਬਾਹਰ ਅੰਦਰ ਵੜਦੇ ਮੁੰਡਾ ਵੀ ਵੇਖਣਾ। ਮੈਨੂੰ ਕਹਿੰਦਾ ਮੈਨੂੰ ਵੀ ਬਾਹਰ ਲੈ ਜਾ, ਮੈਂ ਵੀ ਬਾਹਰ ਬਹਿ ਕੇ ਵੇਖਾਂ।
ਉਹ ਤੇਰੇ ਹਾਂ
ਡੈਡੀ ਤੁਸੀਂ ਇੱਥੇ ਵੀ ਬੈਠੇ ਜੇ ਨਾ, ਉਹਦੇ ਲਾਗੇ ਹੀ ਬਹਿ ਜਾਓ ਜਾ ਕੇ ਘੜੀ।
ਚੱਲ ਮੈਂ ਹੀ ਚਲੇ ਜਾਣਾ ਉਹਦੇ ਲਾਗੇ। ਉਤਰਾ ਇੱਕ
ਆਹੋ, ਮੈਂ ਵੀ ਚਲੋ ਆ ਜਾਣਾ ਦੋ ਮਿੰਟ ਕਰ ਉਹਨਾਂ ਗੱਲਾਂ ਪਤਾ ਕਰ ਲਿਆ, ਉਹਦਾ ਮਨ ਹੋਰ ਦਾ ਹੋਰ ਹੋ ਜਾਊਗਾ।
ਰਘਬੀਰ ਹੁਣ ਉਦਾਂ ਨਾ ਝੂਰਦਾ ਵਾ।
ਉਹ ਚੱਲ ਡੈਡੀ ਹੁਣ ਝੂਰਿਆ ਕੀ ਹੋਣਾ ਵਾ?
ਹੁਣ ਹੋਣਾ ਕੱਖ ਨੀਗਾ। ਉਹ ਗੱਲ ਵੀ ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁੱਗੀ ਖੇਤ।
ਉਹਦਾ ਜਿਹੜਾ ਕੰਮ ਹੋਣਾ ਸੀ ਹੋ ਗਿਆ ਹੁਣ।
ਤੇ ਕੀ ਕਰ ਸਕਦਾ ਬੰਦਾ ਇਹਦੇ ਵਿੱਚ? ਮੈਂ ਤੇ ਬੜਾ ਦੁਖੀ ਆ, ਮਨ ਹੋ ਗਿਆ ਈ ਉਹ। ਉਹਦੇ ਲਾਗੇ ਬਹਿ ਕੇ ਨਾ ਮਨ ਉਦਾਸ ਹੀ ਰਹਿੰਦਾ ਮੇਰਾ।
ਤੇ ਡੈਡੀ ਜੀ
ਮੇਰਾ ਜੀ ਨਹੀਂ ਕਰਦਾ ਵੇਖਣ ਨੂੰ ਮੇਰੇ ਪੁੱਤ ਦੀਆਂ ਦੋਵੇਂ ਬਾਹਾਂ। ਉਹ
ਉਹ ਚੱਲ ਡੈਡੀ ਜੀ ਉਹਦੀਆਂ ਨੂੰ ਸਾਨੂੰ ਉਹਦੀਆਂ ਬਾਹਾਂ ਭੰਨਣਾ ਪੈਣਾ ਵਾ।
ਉਹ ਤੇ ਡੈਡੀ ਦੁਖੀ ਉਹ ਮੈਨੂੰ ਵੀ ਨਾਲ ਵੱਧ ਦੁਖੀ ਕਰਦਾ
ਹੂੰ,
ਤੁਸੀਂ ਏਦਾਂ ਨਾ ਕਰੋ, ਚਲੋ ਆਓ ਅੰਦਰ ਚੱਲੀਏ, ਉਹਦਾ ਜੀਜੂ ਲਾਉਣੇ ਅੰਦਰ।
ਜੇ।
ਨਾ ਕਰੋ ਏਦਾਂ ਤੁਸੀਂ, ਚਲੋ ਆਓ ਅੰਦਰ ਤੁਸੀਂ।
ਜਾਓ ਡੈਡੀ ਉਹਦੇ ਲਾਗੇ ਬਹੋ ਤੁਸੀਂ। ਹੁਣ ਏਦਾਂ ਨਾ ਉਹਦੇ ਲਾਗੇ ਜਾ ਕੇ ਮਨ ਭਰਿਓ, ਬਾਅਦ ਚ ਫੇਰ ਜ਼ਿਆਦਾ ਕਰਦਾ ਜੇ।
ਆਹੋ, ਹੱਸੋ ਖੇਡੋ ਉਹਦੇ ਲਾਗੇ ਸਗੋਂ ਤੁਸੀਂ।
ਨਹੀਂ ਕਰਦਾ।
ਬੰਦਾ ਗੱਲਾਂ ਇੱਧਰ ਉੱਧਰ ਦੀਆਂ ਕਰੇ, ਉਹਦਾ ਵੀ ਜੀ ਲੱਗੂਗਾ।
ਚੰਗਾ।
ਚੱਲ ਡੈਡੀ ਜੀ ਚੁੱਪ ਕਰੋ ਹੁਣ। ਡੈਡੀ ਦਾ ਵੀ ਮਨ ਨਾ ਹੌਲਾ ਜਿਹਾ ਹੀ ਪੈ ਗਿਆ। ਝੱਟ ਅੱਖਾਂ ਭਰ ਲੈਂਦੇ, ਝੱਟ ਮਨ ਹੌਲਾ ਕਰ ਲੈਂਦੇ ਆ। ਤੇ ਮੈਂ ਕਿਹਦੇ ਗਾੜੀ ਰੋਵਾਂ, ਮੈਂ ਕਿਹਨੂੰ ਦੱਸਾਂ? ਮਿੰਟ ਚੋਂ ਦੀ ਜ਼ਿੰਦਗੀ ਬਦਲ ਗਈ। ਥੋੜਾ ਟਾਈਮ ਪਹਿਲਾਂ ਵੇਖਾਂ ਕੀ ਸੀ ਤੇ ਕੀ ਬਣ ਗਈ। ਕਿਤੇ ਜਾਣ ਆਉਣ ਖੁਣੋਂ ਵੀ ਮੈਂ ਤੇ ਹੋ ਗਈ ਆ ਕਿ ਝੱਟ ਸਾਬੀ ਨੂੰ ਨਾਲ ਲੈ ਕੇ ਗੱਡੀ ਤੇ ਆਪਾਂ ਚੱਲ ਜਾਣਾ। ਹੁਣ ਤੇ ਉਹ ਮੇਰਾ ਆਸਰਾ ਭਾਲਦਾ ਘਰੋਂ ਅੰਦਰੋਂ ਇੱਥੇ ਬਾਹਰ ਵਿਹੜੇ 'ਚ ਆਉਣ ਲੱਗਿਆ ਤੇ ਇਹਨੇ ਮੈਨੂੰ ਕਿੱਥੇ ਖੜਨਾ। ਇਹ ਤੇ ਬੱਝ ਕੇ ਹੀ ਰਹਿ ਗਈ ਘਰ। ਡੈਡੀ ਵੀ ਆਪਣੀ ਥਾਂ ਸਹੀ, ਏਡਾ ਜਵਾਨ ਪੁੱਤ ਏਦਾਂ ਵੇਖਿਆ ਜਾਂਦਾ ਅੱਖਾਂ ਦੇ ਸਾਹਮਣੇ, ਬਾਹਾਂ ਲੱਥੀਆਂ ਤੋਂ ਬਿਨਾਂ ਪਿਆ। ਮੈਂ ਲਾਗੇ ਬਹਿਨੀ, ਮੇਰੇ ਕੋਲ ਨਹੀਂ ਜਰਿਆ ਜਾਂਦਾ ਤੇ ਵੀ ਬਹਾਨਾ ਹੀ ਲੱਭਦੀ ਆ ਵੀ ਕੋਈ ਲਾਗੇ ਹੋਰ ਆਣ ਕੇ ਬਵੇ ਤੇ ਮੈਂ ਘੜੀ ਵੀ ਇੱਧਰ ਉੱਧਰ ਹੋਵਾਂ। ਜਰਿਆ ਹੀ ਨਹੀਂ ਜਾਂਦਾ, ਇੰਨਾ ਦੁੱਖ ਪੈ ਗਿਆ। ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਸੀ ਜਿਹੜੇ ਸਾਡੇ ਅੱਗੇ ਆ ਗਏ ਆ। ਦੋਵੇਂ ਜੀ ਦੁੱਖ ਭੋਗਣ ਡਏ ਆ। ਦੁੱਖ ਭੋਗਣ ਵਾਲੀ ਗੱਲ, ਉਹ ਮੇਰੇ ਨਾਲੋਂ ਵੱਧ ਭੋਗਣ ਡਿਆ ਤੇ ਮੈਂ ਉਹਦੇ ਨਾਲੋਂ ਵੱਧ ਭੋਗਣ ਡਈ। ਇੱਕ ਇੰਨਾ ਇਹਨੇ ਕੰਮ 'ਚ ਵੀ ਘਾਟਾ ਖਾਧਾ, ਮੁੜ ਕੇ ਆਹ ਰਹਿੰਦਾ ਖੁੰਦਾ ਘਾਟਾ ਪੈ ਗਿਆ। ਦਿਨਾਂ ਦਾ ਹੀ ਹੇਰ ਫੇਰ ਚੱਲਣ ਡਿਆ ਹੋਇਆ। ਬਹੁਤਾ ਹੀ ਮੂੰਹ ਗਾੜੀ ਆਏ ਸੀ ਆਪਾਂ ਵੀ ਦੋਵੇਂ ਜੀ। ਅੱਤ ਬੰਦੇ ਦੀ ਜਿਹੜੀ ਇੱਕ ਦਿਨ ਥੱਲੇ ਲਾਉਂਦੀ ਆ ਇਹਨੂੰ, ਅੱਤ ਵੀ ਬੜੀ ਚੁੱਕੀ ਸੀ ਇਹਨੇ। ਸ਼ਰਾਬ ਪੀਣ ਵਾਲੀ ਵੀ ਕੋਈ ਕਸਰ ਨਹੀਂ ਛੱਡੀ। ਹੁਣ ਤੇ ਦਿਨੇ ਹੀ ਰੱਜਿਆ ਰਹਿੰਦਾ ਹੁੰਦਾ ਸੀ, ਨਾ ਬੋਲਣ ਲੱਗਾ ਕੁਛ ਵੇਖਦਾ ਸੀ। ਰੱਬ ਕੀ ਕਹਿੰਦੇ ਜਵਾਬ ਤੇ ਦਿੰਦਾ, ਦੇਰ ਬਾਅਦ ਹੀ ਦਿੰਦਾ ਵਾ ਨਾ, ਪਰ ਦਿੰਦਾ ਜ਼ਰੂਰ ਆ। ਇੰਨੇ ਗਲਤ ਕੰਮ ਕਰ ਛੜੇ ਮਾਂ ਪਿਓ ਨਾਲ ਆਪਾਂ। ਅੱਜ ਉਹੀ ਹੱਥਾਂ 'ਚ ਮੰਮੀ ਮੈਨੂੰ ਚੀਜ਼ ਪਾ ਕੇ ਦਿੰਦੀ, ਡੈਡੀ ਦਿੰਦੇ ਆਹ ਲੈ ਪੈਸੇ ਵਰਤ ਲਓ। ਤੇ ਕਦੀ ਉਹ ਵੀ ਦੇਣੀ ਜਿੱਦਣ ਮੈਂ ਮੰਮੀ ਦੇ ਹੱਥੋਂ ਬੇਰ ਖੋਲੇ ਸੀ, ਕੀ ਤੇਰੇ ਸੜੇ ਬੇਰ ਸੀ। ਮੇਰੇ ਦਿਮਾਗ 'ਚੋਂ ਤੇ ਇਹੀ ਟੈਨਸ਼ਨਾਂ ਹੀ ਨਹੀਂ ਜਾਂਦੀਆਂ ਕਿ ਕਿੱਦਾਂ ਮੈਂ ਸ਼ਰਮਿੰਦੀ ਉਹਨਾਂ ਦੇ ਸਾਹਮਣੇ, ਕੀ ਕਵਾਂ ਇਹਨਾਂ ਨੂੰ। ਬੰਦਾ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਥੋੜ੍ਹੀ ਕਰ ਸਕਦਾ ਫਿਰ ਏਦਾਂ। ਉਹ ਬੇਸ਼ੱਕ ਭੁੱਲ ਗਏ ਹੋਣਗੇ, ਪਰ ਮੇਰੇ ਦਿਮਾਗ 'ਚੋਂ ਨਹੀਂ ਨਾ ਨਿਕਲਦੀਆਂ ਗੱਲਾਂ।
ਕੀ ਕਰਾਂ, ਜ਼ਿੰਦਗੀ ਏਦਾਂ ਦੀ, ਵਾਹ ਵਾਸਤਾ ਹੀ ਜ਼ਿੰਦਗੀ ਨਾਲ ਏਦਾਂ ਦਾ ਪੈ ਗਿਆ ਵਾ ਤੇ ਭਾਵੇਂ ਰੋਂਦਿਆਂ ਦਿਨ ਕੱਟ ਲਾ ਤੇ ਭਾਵੇਂ ਹੱਸਦਿਆਂ। ਹੁਣ ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ ਹੋ ਗਈ ਹੁਣ ਤੇ।
ਧੁੱਪ ਨਹੀਂ ਲੱਗਦਾ ਚੜੀ ਬਾਹਰ ਅੱਜ।
ਕਿੱਦਾਂ ਮਜੀਦ?
ਵਧੀਆ ਵੀਰ। ਆਏ।
ਹਾਂ ਪੁੱਤ।
ਬਹਿ ਜਾਓ ਡੈਡੀ, ਬਾਹਰੋਂ ਆਏ ਜੇ?
ਆਹੋ
ਆਹੋ।
ਤੇ ਆਣ ਕੇ ਬਹਿ ਜਾ ਕਰੋ ਮੇਰੇ ਲਾਗੇ ਵੀ ਕਿ ਨਹੀਂ।
ਤੱਕ ਮੈਂ
ਮੈਂ ਤਾਂ ਅੱਗੇ ਡੈਡੀ ਨੂੰ ਆਖਿਆ ਕਿ ਤੁਸੀਂ ਅੰਦਰ ਸਾਬੀ ਲਾ ਕੇ ਬਹਿ ਨੇ, ਬਾਹਰ ਤੁਸੀਂ ਕੀ ਕਰਦੇ? ਧੁੱਪ ਬੜੀ ਆ, ਨਾਲ ਹਵਾ ਵਗਦੀ ਹੈ।
ਉਹ ਤੋਂ ਬਾਹਰ ਅੰਦਰ ਕੋਈ ਕੰਮ ਧੰਦਾ ਵੀ ਕਰਨਾ ਪੈਂਦਾ ਹੈ, ਉਹ ਵੀ ਹੁਣ ਵੇਖਣਾ ਵਾ।
ਉਹ ਤੇ ਬੁੜੀਆਂ ਵੀ ਤੇ ਕੰਮ ਧੰਦਾ ਹੀ ਕਰਦੀਆਂ, ਉਹ ਤੇ ਸਗੋਂ ਮੰਮੀ ਆਣ ਕੇ ਲਾਗੇ ਬਹਿ ਜਾਂਦੀ ਆ। ਹੁਣ ਹੀ ਉਹ ਵਿਚਾਰੀ ਗਈ ਆ ਤੇ ਤਾਂ ਹੀ ਨਹੀਂ ਬਹਿੰਦੀ।
ਆਹੋ ਤੇ ਆਹੋ, ਇਹ ਤਾਂ ਗੱਲ ਹੈ ਹੀ ਆ, ਫਿਰ ਬਾਹਰ ਅੰਦਰ ਦਾ ਵੇਖਣਾ ਪੈਂਦਾ। ਮੈਂ ਤਾਂ ਆਖਿਆ ਚੱਲ ਸੁੱਖ ਬੈਠੀ ਤੇਰੇ ਲਾਗੇ।
ਮੇਰਾ ਵੀ ਦਿਲ ਜਿਹਾ ਲੱਗਾ ਰਹਿੰਦਾ ਵਾ।
ਹੂੰ।
ਹਾਂ, ਬੰਨਣ ਹੀ ਨਹੀਂ ਡੈਡੀ, ਰਹਿਣ ਦੋ, ਉਹ ਬੰਨਣ ਜਾਈ ਹੋਇਆ ਉਹ, ਰਹਿਣ ਦੋ, ਰਹਿਣ ਦੋ, ਕੋਈ ਨਹੀਂ।
ਲੱਤਾਂ ਘੁੱਟਾਂ, ਲੱਤਾਂ ਘੁੱਟਾਂ। ਲੈ ਮੈਂ ਕਰ ਦਿੰਦਾ, ਘੁੱਟ ਦਿੰਦਾ। ਅਹ ਨਹੀਂ ਤੇ ਮੈਂ
ਦਵਾਈ ਖਾਧੀ ਆ?
ਹਾਂ, ਦਵਾਈ ਦੇਤੀ ਸੁੱਖ ਨੇ।
ਹਾਂ
ਪੀਣਾ ਕੋ ਦੁੱਧ ਦਾ ਤੇ ਜੂਸ ਜਾਸ ਪੀਣਾ ਹੀ?
ਨਹੀਂ, ਹੁਣ ਨਹੀਂ ਪੀਣਾ।
ਅੱਛਾ।
ਹਾਂ
ਗੱਲਾਂ ਕਰਨ ਨੂੰ ਦਿਲ ਕਰਨ, ਨੀਂਦ ਵੀ ਨਹੀਂ ਆਉਣ ਡਈ।
ਅੱਛਾ ਅੱਛਾ।
ਤੇ ਮੈਂ ਹੁਣ ਕੰਧਾਂ ਨਾਲ ਗੱਲਾਂ ਕਰਾਂ, ਤੇ ਆਉਂਦਾ ਹੀ ਨਹੀਂ ਕੋਈ ਲਾਗੇ।
ਘਰ ਗੱਲ ਕਿਹੜੀ ਕਰਨੀ ਹੈ?
ਉਹ ਤਾਂ ਮੈਨੂੰ ਵੀ ਪਤਾ ਵਾ, ਸਾਨੂੰ ਵੀ ਪਤਾ ਵੀ ਤੇਰਾ ਲੱਕ ਥੱਕ ਗਿਆ ਮੰਜੇ ਤੇ ਪਿਆ।
ਹਮ,
ਮਾਲਕਾ ਸੱਚੇ ਪਾਤਸ਼ਾਹ ਮੰਜੇ ਤੇ ਕਿਸੇ ਨੂੰ ਪਾਵੀਂ ਨਾ। ਤੇ ਮੰਜਾ ਤੇ ਜਿਹੜਾ ਕਿ ਨਹੀਂ, ਇਹ ਬਿਮਾਰੀ ਦਾ ਘਰ ਵਾ।
ਹੋਰ ਕੀ ਆ।
ਤੇ ਜੇ ਆਖੇ ਤੇ ਮੈਂ ਤੇਲ ਲਾ ਦਿੰਦਾ ਲੱਤਾਂ ਨੂੰ, ਪਿੰਨੀਆਂ ਨੂੰ ਤੇਰੀਆਂ ਨੂੰ।
ਨਾ ਨਾ ਡੈਡੀ, ਨਾ।
ਹਾਂ ਹਾਂ
ਚੱਲ ਹੁਣ ਏਦਾਂ ਨਾ ਫਿਕਰ ਫੁਕਰ ਨਾ ਕਰਿਆ ਕਰ ਕਿਸੇ ਗੱਲ ਦਾ ਵੀ।
ਕੋਈ ਨੀ।
ਆ ਵੱਡਾ ਜਿਹਾ ਦਿਲ ਰੱਖ।
ਤੇ ਵੀਰ, ਜਦੋਂ ਇਕੱਲੇ ਬਹਿਣਾ, ਇਕੱਲੇ ਲੰਬੇ ਇੱਥੇ ਬੈਠਾ ਲੰਮੇ ਪਿਆ ਰਹਿਣਾ ਵਾ, ਤੇ ਫਿਰ ਫਿਕਰ ਤੇ ਹੋ ਹੀ ਜਾਂਦਾ, ਦਿਮਾਗ 'ਚ ਆ ਜਾਂਦੀ ਗੱਲ।
ਉਹਨੇ ਹੁਣ ਤੈਨੂੰ ਵੀ ਪਤਾ ਵੀ ਕਾਰੋਬਾਰ ਜਿਹੜਾ ਕਰਨ ਵਾਲਾ ਤੇ ਕਰਨਾ ਹੀ ਪੈਣਾ। ਡੈਡੀ ਵੀ ਬਜ਼ੁਰਗ ਵਾ, ਡੰਗਰਾਂ ਵੱਛੇ ਦਾ ਇਹ ਵੇਂਹਦਾ ਵਾ। ਹੁਣ ਮੈਂ ਪੋਲਟਰੀ ਫਾਰਮ ਸਾਰਾ ਹੀ ਵੇਖਣਾ ਵਾ, ਤੇ ਟਾਈਮ ਤੈਨੂੰ ਪਤਾ ਵੀ ਵੇਲੇ ਵੇਲੇ ਲੱਗਦਾ ਵਾ।
ਹੁਣ ਤੁਹਾਡਾ ਪੋਲਟਰੀ ਫਾਰਮ ਚੱਲਣ ਲੱਗ ਪਿਆ ਵਾ?
ਲੈ ਬੜਾ ਵਧੀਆ ਕਿ ਚੰਗੇ ਪੈਸੇ ਦੇ ਕੇ ਆਈ।
ਤੇ ਜਦੋਂ ਮੈਂ ਖੋਲਿਆ, ਮੇਰਾ ਤੇ ਕਿਸੇ ਨੇ ਸਾਥ ਨਹੀਂ ਦਿੱਤਾ, ਮੈਨੂੰ ਤੇ ਥੱਲੇ ਲਾ ਕੇ ਰੱਖਤਾ।
ਇਹ ਡੈਡੀ ਉਹ ਡੈ ਪੈਣਾ ਗੱਲਾਂ ਕਰਨ।
ਜੇ ਜੇ ਕਿਤੇ ਉਹ ਉਹ ਡੈਡੀ ਜੇ ਕਿਤੇ ਜੇ ਕਿਤੇ ਉਹ ਚੱਲਿਆ ਹੁੰਦਾ, ਮੈਂ ਅੱਜ ਤੱਕ ਇੱਥੇ ਥੋੜੀ ਹੋਣਾ।
ਉਹ ਪੁਰਾਣੀਆਂ ਗੱਲਾਂ ਛੱਡ ਦੇ, ਉਹ ਨਾ ਮਨ ਤੇ ਚਿੰਤਾ ਲੈ ਹੁਣ ਤੂੰ।
ਮੇਰੇ ਨਾਲ ਕਿਤੇ ਪੋਲਟਰੀ ਫਾਰਮ ਦਾ ਨਾਂ ਹੀ ਨਾ ਲਿਆ ਕਰੋ ਵੀਰ।
ਕਸੂਰ ਵੀ ਸਾਰਾ ਤੇਰਾ ਹੀ, ਸ਼ਰਾਬ ਪੀਣੇ ਤੇ ਤੂੰ ਨਹੀਂ ਹਟਦਾ।
ਉਹ ਬੱਸ ਕਰੋ, ਪੋਲਟਰੀ ਫਾਰਮ ਤੋਂ ਹੀ ਸ਼ਰਾਬ ਸ਼ੁਰੂ ਹੋਈ ਸੀ।
ਹਾਂ,
ਆਹ,
ਹਾਂ,
ਚੱਲ ਛੱਡ ਖੜਾ, ਕੋਈ ਗੱਲ ਨਹੀਂ।
ਕੋਈ ਗੱਲ ਨੀ, ਹੁਣ ਪਿਛਲੀਆਂ ਗੱਲਾਂ ਨਾ ਦੁਹਰਾਓ ਤੁਸੀਂ, ਹੁਣ ਆਉਣ ਵਾਲੇ ਸਮੇਂ ਬਾਰੇ ਸੋਚੋ।
ਹਾਂ, ਬਸ।
ਆਹ ਕੀ ਕਰਨਾ ਪੁੱਤ, ਤੂੰ ਚਿੰਤਾ ਨਾ ਕਰੀਂ, ਚਿੰਤਾ ਕਰਨ ਨੂੰ ਅਸੀਂ ਜੋ ਬੈਠੇ ਆ, ਅਸੀਂ ਆਪੇ ਕਰੀਏ।
ਸਮਾਂ ਚੱਲੇ ਨਾ ਚੱਲੇ, ਮੇਰੇ ਲਈ ਤੇ ਖਲੋਤਾ ਹੀ ਆ।
ਆਹ ਉਹ ਵੀ
ਜਦੋਂ ਬਾਹਾਂ ਹੀ ਹੈ ਨਹੀਂ, ਕੋਈ ਸੁੱਝਦਾ ਹੀ ਨਹੀਂ, ਮੈਂ ਕੀ ਕਰਾਂ?
ਉਹ ਪੁੱਤ ਮੇਰੇ, ਮੈਨੂੰ ਬਹੁਤ ਕੋ ਚੰਗਾ ਨਹੀਂ ਲੱਗਦਾ। ਮੈਂ ਇਹ ਸੋਚਦਾ ਮੈਂ ਜਦੋਂ ਮੈਂ ਦੁਨੀਆ ਤੋਂ ਜਾਣਾ ਤੇ ਪੁੱਤ ਤੂੰ ਮੈਨੂੰ ਖੜਨਾ ਸੀ ਚੁੱਕ ਕੇ ਮੋਢਿਆਂ ਤੇ, ਆਪਣੀਆਂ ਬਾਹਾਂ ਨਾਲ ਤੂੰ ਮੈਨੂੰ ਖੜਨਾ ਸੀ, ਤੇ ਮੈਨੂੰ ਹੁਣ ਚੁੱਕ ਕੇ ਕੌਣ ਖੜੂਗਾ?
ਉਹ ਚਲੋ ਡੈਡੀ, ਨਾ ਇਦਾਂ ਦੀਆਂ ਗੱਲਾਂ ਕਰਿਆ ਕਰੋ ਤੁਸੀਂ ਵੀ।
ਉਹ ਨਾ ਕਰੋ ਡੈਡੀ, ਇਦਾਂ ਦੀਆਂ ਗੱਲ ਨਹੀਂ ਕਰੀਦੀ ਹੁੰਦੀ।
ਓਹ ਓਏ ਉਹ ਤੇ ਗੱਲ ਹੈ ਹੀ ਆ ਪੁੱਤ, ਮਨ ਤੇ ਵੇਲੇ ਕਿੰਨੀਆਂ ਵਿਚਾਰਾਂ ਆਉਂਦੀਆਂ, ਫਿਰ ਕੀ ਕਰਨਾ।
ਤੂੰ ਵੀ ਬੈਠਾ ਇੱਥੇ ਲੰਮਾ ਪਿਆ ਨਾ, ਪੋਜ਼ਿਟਿਵ ਸੋਚਿਆ ਕਿ ਨੈਗੇਟਿਵ ਨਾ ਸੋਚਿਆ ਕਰ।
ਉਹ ਕਿਹੜਾ ਪੋਜ਼ਿਟਿਵ ਕਿਹੜਾ ਨੈਗੇਟਿਵ, ਇਹ ਕੰਮ ਹੁਣ ਇਦਾਂ ਹੀ ਆ, ਕੀ ਬੰਦਾ ਕਰਮਾਂ ਦੀ।
ਬਾਕੀ ਇਹ ਪੁੱਤ ਜੋ ਚੀਜ਼ ਖਾਣੀ ਆ, ਜੋ ਲੈਣਾ ਵਾ ਮੈਨੂੰ ਦੱਸ, ਤੈਨੂੰ ਉਹੀ ਮਿਲੂਗਾ। ਤੇ ਤੂੰ ਚਿੰਤਾ ਨਹੀਂ ਕਿਸੇ ਗੱਲ ਦੀ ਵੀ ਕਰਨੀ, ਐ ਵੱਡਾ ਹੌਸਲਾ ਕਰਕੇ ਬਹਿ ਹੁਣ ਤੂੰ, ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ।
ਬਸ।
ਹਾਂ ਹੁਣ ਕੁਛ ਨਹੀਂ ਕਰ ਸਕਦੇ ਇਹਦੇ ਵਿੱਚ ਕੋਈ ਵੀ, ਗਲਤੀਆਂ ਕੀਤੀਆਂ ਵਾ ਉਹ ਹੁਣ ਗਾੜੀ ਆ ਗਈਆਂ।
ਵੀਰ ਇੱਕ ਬੋਤਲ ਵੱਡੀ ਠੰਡੇ ਦੀ ਲਿਆ ਛੱਡੋ ਇੱਥੇ, ਮੈਨੂੰ ਯਾਰ ਕਾਹਲੀ ਜਿਹੀ ਪੈਂਦੀ ਆ।
ਮੈਂ ਤੁਹਾਨੂੰ ਪੁੱਛਣਾ ਕਿ ਜੂਸ ਪਿਆ ਵਾ, ਲਿਆ ਦੇਣਾ ਪੀਣਾ ਤੇ।
ਉਹ ਜੂਸ ਨਹੀਂ ਪੀਣਾ,
ਕਿਹੜਾ ਪੀਣਾ, ਲਿਮਕਾ, ਫੈਂਟਾ, ਕਿਹੜਾ ਪੀਣਾ ਈ?
ਤੇ ਲਿਮਕਾ ਜਿਹਾ ਲਿਆ ਛੱਡੋ ਇੱਕ।
ਚੱਲ ਲੈ ਆਉਣੇ ਜਾਣਾ, ਮੈਂ ਲਿਆ ਦਿੰਦਾ।
ਹਾਂ, ਬੰਦਾ ਠੰਡਾ ਠੰਡਾ ਪੀ ਲੈਂਦਾ ਜਦੋਂ ਕਾਹਲੀ ਜਿਹੀ ਪੈਂਦੀ, ਦਵਾਈ ਬੜੀ ਗਰਮ ਆ।
ਅੱਛਾ,
ਹਾਂ,
ਦਵਾਈ
ਠੰਡਾ ਦੁੱਧ ਪੀ ਲਿਆ ਕਰ ਨਾਲ।
ਉਹ ਨਹੀਂ ਪੀਣ ਨੂੰ ਇਹੋ ਜਿਹੀਆਂ ਚੀਜ਼ਾਂ ਕਰਦਾ ਜੀ।
ਹੁਣੇ ਪੀਣਾ ਵਾ, ਲਿਆ ਦਾਂ?
ਜਾਓ ਵੇਖ ਲਓ ਫਿਰ, ਲੈ ਆਓ। ਨਹੀਂ ਤੇ
ਚੱਲ ਮੈਂ ਲਿਆ ਕੇ ਦਿੰਦਾ ਵਾ ਤੈਨੂੰ।
ਜਾਂ ਲੈ- ਜੇ ਹੈਗਾ ਉਹ ਤੇ ਫਰਿੱਜ ਚ ਲੈ ਆ, ਜੇ ਨਹੀਂ ਤੇ ਉੱਥੋਂ ਸ਼ਹਿਰੋਂ
ਵੇਨਾ
ਉਹ ਨਹੀਂ ਹੈਗਾ,
ਲੈ ਆ।
ਫਰਿੱਜ 'ਚ।
ਸ਼ਹਿਰੋਂ ਲੈ ਹੈ ਨਹੀਂਗਾ ਤਾਂ ਸ਼ਹਿਰੋਂ ਲੈ ਆਵੀਂ ਫਿਰ।
ਮੈਂ ਪੁੱਛਿਆ ਸੁੱਖ ਨੂੰ, ਆਂਦੀ ਨਹੀਂ ਹੈਗਾ।
ਘੁੱਟਦਾ ਲੱਤਾਂ ਪੁੱਤ?
ਨਾ ਨਾ ਡੈਡੀ, ਲੱਤਾਂ ਨਹੀਂ ਕੁੱਟਣੀਆਂ, ਉਹ ਰਹਿਣ ਦੋ, ਕੋਈ ਨਹੀਂ।
ਹਾਂ ਲਿਆ ਮੇਰਾ ਪੁੱਤ ਵਾ ਤੂੰ, ਲੈ ਮੈਂ ਘੁੱਟ ਦਿੰਦਾ।
ਮੰਮੀ ਦਾ ਆਇਆ ਫੋਨ?
ਆਹੋ ਆਇਆ ਵਾ।
ਹਾਂ,
ਠੀਕ ਵਾ, ਆਖਣ ਡਈ ਗਏ ਜਾਣ ਡੇ ਉਧਰ ਨੂੰ, ਉਹ ਗੁਰਦੁਆਰਾ ਜਿਹੜਾ ਨਾਨਕ ਝੀਰਾ, ਉਧਰ ਨੂੰ ਜਾਣ ਡੇ ਜਾਂਦੇ।
ਅੱਛਾ ਅੱਛਾ, ਚੱਲ
ਹੂੰ ਉਹ ਕੀ ਕਰਨਾ, ਚਲੋ ਇਹ ਆ ਵੀ ਦਰਸ਼ਨ ਮੇਲੇ ਕਰ ਆਊਗੀ ਬਾਬੇ ਦੇ, ਕਰਮਾਂ ਨਾਲ ਹੀ ਮਿਲਦੇ ਆ ਦਰਸ਼ਨ ਹੁੰਦੇ ਪੁੱਤ, ਕਰਮਾਂ ਤੋਂ ਬਗੈਰ ਦਰਸ਼ਨ ਨਹੀਂ ਹੁੰਦੇ।
ਮੱਥਾ ਟੇਕ ਆਊ। ਕਰਮਾਂ ਨਾਲ ਹੀ। ਹਾਂ, ਕਰਮਾਂ ਨਾਲ ਹੀ ਆ ਕਿ ਮਾੜੇ ਕਰਮ ਤੇ ਬਾਹਾਂ ਲੱਥ ਗਈਆਂ,
ਆਹ ਉਹ ਤਾਂ ਏਦਾਂ ਨਾਂ ਨਾ ਲੈ, ਚੁੱਪ ਕਰ, ਚੁੱਪ ਕਰ ਜਾ, ਮੇਰੇ ਲਾਗੇ ਨਾਂ ਨਾ ਲੈ ਪੁੱਤ, ਮੇਰੇ ਜੀ ਨੂੰ ਕੁਛ ਹੁੰਦਾ ਹੀ, ਏਦਾਂ ਨਾ ਕਹਿ।
ਚੰਗੇ ਹੁੰਦੇ ਕਿੱਥੋਂ ਲੱਥਣੀਆਂ ਇਹ।
ਕੀ ਕਰਨਾ। ਆਹ।
ਬਲਜੀਤ, ਮੈਂ ਬਾਜ਼ਾਰ ਚੱਲਿਆ, ਕੋ ਮੰਗਾਉਣਾ ਵਾ।
ਹੂੰ। ਤੁਸੀਂ ਕੀ ਲੈਣ ਚੱਲੇ?
ਉਹ ਮਨਜੀਤ ਆਖਾਂਦਾ ਕਿ ਲਿਮਕਾ ਪੀਣਾ ਤੇ ਲਿਮਕਾ ਲੈਣ ਚੱਲਿਆ ਜੀ।
ਲਿਮਕੇ ਦੀ ਤੇ ਪੇਟੀ ਭਰੀ ਪਈ ਆ ਅੰਦਰ ਰਸੋਈ 'ਚ।
ਤੇ ਉਹ ਆਂਦਾ ਸੁੱਖਾਂ ਦੀ ਹੈ ਹੀ ਕੋਈ ਨਹੀਂਗਾ।
ਉਹਨੂੰ ਸਤਾਉਣੋਂ ਨਹੀਂ ਹਟਣ ਡਿਆ, ਕਦੀ ਕੋ ਮੰਗਣ ਡਿਆ ਪੈਂਦਾ, ਕਦੀ ਕੋ ਮੰਗਣ ਡਿਆ ਪੈਂਦਾ। ਹੁਣ ਪਿਆ ਵੀ ਮੰਜੇ ਤੇ ਆ, ਹੈ ਵੀ ਵਿਹਲਾ, ਖਾਣ ਪੀਣ ਵੱਲ ਧਿਆਨ।
ਹੂੰ।
ਨਾਲੇ ਹੁਣ ਪਏ ਪਏ ਨੂੰ ਜੇ ਖੰਘ ਖੁੰਘ ਆ ਗਈ, ਜੇ ਜ਼ੁਕਾਮ ਹੋ ਗਿਆ ਤੇ ਕਿੱਦਾਂ ਖੰਘਣਾ ਤੇ ਛਿੱਕਣਾ ਵਾ?
ਮਹਾਰਾਜ, ਡਾਕਟਰ ਨੇ ਕਿਹਾ ਕਿ ਥੋੜਾ ਥੋੜਾ ਲਿਮਕਾ ਦਿੰਦੇ ਰਿਹਾ ਕਰੋ।
ਨਹੀਂ ਤੇ ਥੋੜਾ ਥੋੜਾ ਵਾ ਨਾ, ਉਹ ਤੇ ਗਲਾਸੇ ਭਰ ਭਰ ਪੀਣ ਡਿਆ ਵਾ। ਹੁਣ ਇੱਕ ਦੋ ਵਾਰੀ ਨਾ ਵੀ ਤੇ ਕਰਨੀ ਪੈਂਦੀ ਆ।
ਉਹ ਚੱਲ ਹੁਣ ਉਹ ਵਿਚਾਰਾ ਹੁਣ ਠੀਕ ਨੀ ਗਾ, ਉਹਦਾ ਮਨ ਨਾ ਤਰਸਾਓ, ਜੇ ਹੈਗਾ ਤੇ ਮਾਸਾ ਦੇ ਦਿਆ ਕਰੋ ਉਹਨੂੰ।
ਏਦਾਂ ਕਰਿਓ, ਥੋੜਾ ਬਹੁਤਾ ਫਰੂਟ ਲੈ ਆਇਓ।
ਅੱਛਾ।
ਹੁਣ ਉਹਦਾ ਧਿਆਨ ਹੀ ਇਸੇ ਪਾਸੇ ਵੱਲ ਵਾ। ਜਦੋਂ ਆ ਜ਼ਖਮ ਕਿੰਨੇ ਹੋਏ ਆ, ਜਦੋਂ ਖੰਘਣਾ ਵਾ, ਛਿੱਕਣਾ ਵਾ, ਇਹਨਾਂ ਨੂੰ ਜ਼ੋਰ ਜਾਂਦਾ।
ਆਹੋ ਉਹ ਤੇ ਹੈ ਹੀ ਆ। ਉਹ ਤੇ ਹੈ ਹੀ ਆ। ਚੱਲ ਮੈਂ ਫਰੂਟ ਲੈ ਆਉਣਾ ਵਾ।
ਉਸੇ ਵੇਲੇ ਹਿਸਾਬ ਹੀ ਮੰਗਣ ਡਿਆ ਵਾ, ਤੇ ਤੁਸੀਂ ਵੀ ਥੋੜਾ ਬਹੁਤਾ ਉਹਨੂੰ ਕੋ ਕੋ ਕਹਿ ਦਿਆ ਕਰੋ।
ਉਹ ਮੈਂ ਤੈਨੂੰ ਕਿਹਾ ਜੂਸ ਪੀ ਲਾਂਦਾ, ਨਹੀਂ ਜੂਸ ਨੂੰ ਜੀ ਨਹੀਂ ਕਰਦਾ ਕਿ ਮੈਂ ਲਿਮਕਾ ਹੀ ਪੀਣਾ ਵਾ।
ਲਿਮਕਾ ਬਥੇਰੀ ਵਾਰੀ ਦਿੱਤਾ ਵਾ, ਇੱਕ ਬੋਤਲ ਇੱਕੋ ਦਿਨ ਚ ਮੁਕਾ ਦਿੰਦਾ, ਤੇ ਹੁਣ ਉਹ ਵੀ ਖਿਜੀ ਪਈ ਆ, ਉਹਨੇ ਹਾਰ ਕੇ ਨਾ ਕਰਦੀ ਹੋਣੀ ਉਹਨੂੰ।
ਅੱਛਾ। ਚੱਲ ਕੋਈ ਨਹੀਂ, ਉਹਨੂੰ ਮੈਂ ਸਮਝਾ ਦੂੰਗਾ ਕਿ ਥੋੜਾ ਪੀਆ ਕਰ।
ਹੁਣ ਕਿੰਨੇ ਦਿਨ ਹੋ ਗਏ ਆ, ਸਾਰੀ ਰੈਸਟ ਨਹੀਂ ਹੋਣ ਦੀ ਕਿਸੇ ਦੀ ਵੀ। ਹੁਣ ਉਹ ਤੋਰੀ ਰੱਖਦਾ ਤੋਰੀ ਰੱਖਦਾ, ਹੁਣ ਮੈਂ ਤੇ ਕਿਸੇ ਵੇਲੇ ਕੰਮ ਕੁਮ ਕਰਕੇ ਘੜੀ ਲੰਮੀ ਪੈ ਜਾਂਦੀ ਆ, ਤੇ ਉਹ ਉਹਨੂੰ ਉਹਨੂੰ ਤੇ ਪਈ ਆ ਬਿਪਤਾ। ਹੁਣ ਜਿਹੜਾ ਉਹਦਾ ਫਰਜ਼ ਉਹਨੇ ਹੀ ਨਿਭਾਉਣਾ, ਹੁਣ ਮੈਂ ਕਿੱਦਾਂ ਦੇ ਲਾਗੇ ਜਾ ਕੇ ਬਹਿ, ਮੈਂ ਤੇ ਸਿਰਫ ਪਾਣੀ ਪਿਆਲ ਸਕਦੀ, ਜੇ ਕਦੀ ਚੱਲ ਵੀਰਾਂ ਵਰਗਾ ਰੋਟੀ ਖਵਾ ਸਕਦੀ, ਉਹਨੂੰ ਸਗੋਂ ਜ਼ਿਆਦਾ ਬੰਨਣੇ ਵਿਚਾਰੀ ਨੂੰ।
ਆਹੋ ਉਹ ਤੇ ਹੈ ਹੀ ਆ। ਚੱਲ ਕੋਈ ਨਹੀਂ, ਤੂੰ ਪੈ ਜਾ ਘੜੀ ਲੰਮੀ ਤੇ ਮੈਂ ਫਿਰ ਲੈ ਆਉਣਾ ਫਰੂਟ।
ਮੈਨੂੰ ਤੇ ਆਪ ਬਾਸੀਆਂ ਬੜੀਆਂ ਆਉਂਦੀਆਂ ਵਾ।
ਚੱਲ ਪੈ ਜਾ ਲੰਮੀ ਤੇ ਮੈਂ ਲੈ ਆਉਣਾ।
ਬੜਾ ਸਿਰ ਫੜ ਕੇ ਬੈਠੇ ਜੇ,
ਓਦਾਂ ਹੀ ਭਾਜੀ, ਕੀ ਕਰਨਾ ਵਿਹਲੇ ਨੇ।
ਟੈਨਸ਼ਨ ਆ ਕੋਈ?
ਟੈਨਸ਼ਨਾਂ ਹੈ ਵੀ ਆ ਤੇ ਨਹੀਂ ਵੀ ਹੈਗੀਆਂ, ਕੀ ਪਤਾ ਹੀ ਆ ਤੁਹਾਨੂੰ ਸਾਰਾ ਕੁਛ।
ਚੱਲ ਟੈਨਸ਼ਨ ਲੈ ਕੇ ਹੋਣਾ ਕਿਹੜਾ ਹੱਲ ਆ ਕਿਸੇ ਚੀਜ਼ ਦਾ।
ਹੈ ਤੇ ਨਹੀਂ, ਪਰ ਫਿਰ ਵੀ ਬਦੋ ਬਦੀ ਜਿੰਨਾ ਬੰਦਾ ਮਰਜ਼ੀ ਆਪਣੇ ਆਪ ਨੂੰ ਕੰਮ ਚਲਾਏ, ਦਿਮਾਗ ਤੇ ਬਦੋ ਬਦੀ ਟੈਨਸ਼ਨ ਹੋ ਹੀ ਜਾਂਦੀ। ਗੱਲਾਂ ਕਿਹੜੀਆਂ ਨਿਕਲਦੀਆਂ ਦਿਮਾਗ ਚੋਂ।
ਆਹ ਹੋ ਤੇ ਜਾਂਦੀ, ਹੋ ਤੇ ਜਾਂਦੀ ਆ।
ਹੂੰ।
ਹੂੰ।
ਮਨਪ੍ਰੀਤ ਹੁਣੀ ਆਈ ਇੱਧਰ ਨੂੰ?
ਮਨਪ੍ਰੀਤ ਹੁਣੀ ਚਲ ਗਈਆਂ,
ਅੱਛਾ, ਚਲ ਗਈ ਆ।
ਚੜਾ ਕੇ ਆਇਆ ਬੱਸੇ।
ਠੀਕ ਹੈ, ਚਲੋ ਰਹਿ ਪੈਂਦੀ ਹੋਰ।
ਹੂੰ। ਚੱਲ ਫੇਰ ਆ ਜੂਗੀ ਕਿ ਉਹਦਾ ਕਿਹੜਾ ਜੀ ਲੱਗਣਾ ਉੱਥੇ।
ਆ ਇਹ ਵੀ ਗੱਲ, ਨਿੱਕਾ ਜਿਹਾ ਠੀਕ ਹੀ?
ਹਾਂ ਠੀਕ ਠਾਕ ਆ।
ਠੀਕ ਹੈ।
ਹੂੰ। ਉਹ ਜੇ ਉਹਨੇ ਫੇਰ ਹਫ਼ਤੇ ਕੁ ਨੂੰ ਕਹਿਣਾ ਮੈਨੂੰ ਲੈ ਜਾਓ।
ਆਹੋ ਇਹ ਵੀ ਗੱਲ ਆ, ਉਹਦਾ ਵੀ ਫਿਰ ਇੱਥੇ ਮੰਮੀ ਵੱਲ ਵੀ ਧਿਆਨ ਰਹਿੰਦਾ, ਨਾਲੇ ਇੱਥੇ ਉਹਦਾ ਜੀ ਜ਼ਿਆਦਾ ਲੱਗਦਾ ਵਾ।
ਹੂੰ ਹੂੰ
ਘਰ ਵਾਲਾ ਵੀ ਨਾ ਇੱਥੇ ਵੀ ਬਾਹਰ ਵਾ, ਉੱਥੇ ਬੰਦੇ ਨੇ ਕੀ ਕਰਨਾ ਹੁੰਦਾ।
ਆਹੋ।
ਨਾਲੇ ਸੱਸ ਉਹਦੀ ਦਾ ਸੁਭਾਅ ਥੋੜਾ ਇਦਾਂ ਦਾ ਹੀ, ਘੱਟ ਹੀ ਬੋਲਦੀ ਬਾਲਦੀ ਹੈ ਨਾ, ਤੇ ਉਹ ਖੁੱਲੇ ਸੁਭਾਅ ਦੀ, ਉਹ ਫਿਰ ਰੌਣਕੀ ਬੰਦਾ ਉਹਨਾਂ ਹੁੰਦਾ ਮੇਰੇ ਨਾਲ ਕੋਈ ਨਾ ਕੋਈ ਗੱਲਾਂ ਵਾਲਾ ਜੁੱਟੇ।
ਆ ਚਲੋ। ਹੂੰ। ਸੱਸ ਉਹਦੀ ਮੰਮੀ ਆ ਮੇਰੀ,
ਆਹੋ ਤੇ ਪਤਾ ਵਾ ਮੈਨੂੰ,
ਜੋ ਮੇਰੇ ਸਾਹਮਣੇ ਚੁਗਲੀਆਂ ਕਰੀ ਜਾਂਦੀ।
ਤੇ ਉਹੀ ਕਹਿਣਾ ਕਿੰਨਾ ਕੁ ਮੰਮੀ ਬੋਲਦੀ ਤੁਹਾਡੀ।
ਚੱਲ ਉਹਦਾ ਹੈ ਹੀ ਅਜੇ ਨਿ- ਸੁਭਾਅ ਵੀ ਨਿਆਣੇ ਵਾਲਾ ਵਾ।
ਹਾਂ, ਪਰ ਇਹ ਹੈ ਨਾ ਫਿਰ ਵੀ ਉਹ ਉਹਦਾ ਨਾ ਮਨਪ੍ਰੀਤ ਦਾ ਸੁਭਾਅ ਏਦਾਂ ਦਾ ਵਾ ਕਿ ਜਿੱਦਾਂ ਮੈਂ ਗੱਲਾਂ ਕਰਨੀ ਤਾਂ ਕੋਈ ਮੈਨੂੰ ਵੀ ਕੋਈ ਨਾ ਕੋਈ ਟੱਕਰ ਵਾਲਾ ਟੱਕਰੀ ਰਹੇ ਵੀ ਗੱਲਾਂ ਤੋਂ ਗੱਲ ਕੱਢੀ ਜਾਵਾਂ।
ਆਹੋ ਇਦਾਂ ਹੀ ਇਦਾਂ ਹੀ ਆ।
ਤੇ ਮੰਮੀ ਹੁਣ ਤੁਹਾਡੀ ਸ਼ਾਂਤ ਸੁਭਾਅ ਦੀ ਹੈ।
ਆਹੋ ਹੁਣ ਪਰ ਉਹਨੂੰ ਸਮਝਣ ਵਾਲਾ ਵੀ ਤੇ ਚਾਹੀਦਾ ਨਾ ਗਾੜੀ,
ਹਾਂ ਇਹ ਤੇ ਹੈ।
ਉਹਦੀ ਭਾਸ਼ਾ ਸਮਝੇ ਅੱਗੇ ਬੰਦਾ ਫੇਰ ਹੀ ਉਹਨੂੰ ਕੋਈ ਜਵਾਬ ਦੇਵੇ।
ਹੂੰ, ਇਹ ਤੇ ਹੈ, ਹਜੇ ਤੱਕ ਸਾਨੂੰ ਨੀ ਚੰਗੀ ਤਰ੍ਹਾਂ ਸਮਝ ਲੱਗੀ ਤੇ
ਆਹੋ ਨਹੀਂ ਸਾਨੂੰ ਤੇ ਚੱਲ ਫਿਰ ਵੀ ਆ ਜਾਂਦੀ ਆ, ਹੁਣ ਜਿਹੜੇ ਨਵੇਂ ਬੰਦੇ ਨਾਲ ਕੋਈ ਗੱਲ ਕਰਨੀ ਆ ਉਹਨੇ ਪਹਿਲਾਂ ਸੋਚਣਾ ਵਿਚਾਰੇ ਨੇ ਵੀ ਕੀ ਕਹਿਣ ਦੀ, ਫੇਰ ਜਵਾਬ ਦੇਣਾ।
ਵੀ ਕੀ ਕਹਿੰਦੀ। ਕਿਸੇ ਵੇਲੇ ਤਾਂ ਉਹਦੀਆਂ ਗੱਲਾਂ 'ਚ ਵੀ ਐਂ ਲੱਗਦਾ ਹੁੰਦਾ ਵੀ ਗਾਲਾਂ ਕੱਢਣ ਡਈ ਹੈ ਘਰੇ।
ਆਹੋ ਤੇ ਸਾਬੀ
ਅੰਦਰ ਹੀ ਆ, ਡੈਡੀ ਹੁਣੀ ਅੰਦਰ ਬੈਠੇ ਉਹਦੇ ਲਾਗੇ, ਮੈਂ ਫਿਰ ਇੱਥੇ ਬਹਿ ਗਈ ਆਂ।
ਉਹਨੂੰ ਬਾਹਰ ਕਿਤੇ ਮੰਜੀ ਮੁੰਜੀ ਡਾ ਦਿਆ ਕਰੋ, ਹਵਾ ਹੁਵਾ ਲੱਗ ਜੇ ਉਹਨੂੰ।
ਇਸੇ ਗੱਲ ਦਾ ਤੈਨੂੰ ਰੋਣਾ ਵੀ ਬਾਹਰ ਲੈ ਤੇ ਹਵਾ ਹਵਾ ਚੱਲਣ ਡਈ, ਕਿੰਨਾ ਘੱਟਾ ਖਾਣ ਵਾ, ਤੇ ਡੈਡੀ ਕਹਿੰਦੇ ਤੇ ਜ਼ਖਮਾਂ ਤੇ ਪੈਣਾ ਵਾ, ਤੇ ਅੰਦਰ ਹੀ ਸਹੀ ਆ।
ਸਲਾਬ ਹੀ ਨਾ ਨਾ ਪੈ ਜੇ ਉਹਨੇ ਲੱਕ ਨੂੰ।
ਨਹੀਂ ਪੈਂਦੀ ਭਾਈਆ, ਤੂੰ ਵੀ ਮਜ਼ਾਕ ਕਰਨੋਂ ਨਾ ਹੁਣ ਵੀ ਹਟ। ਅੰਦਰ ਹੀ ਸਹੀ ਆ, ਬਾਹਰ ਨਿਕਲ ਕੇ ਵੀ ਸਤਾਉਂਦਾ ਜੇ, ਫਿਰ ਇੱਥੇ ਵੀ ਉਹਦੇ ਲਾਗੇ ਬਹਿਣਾ ਪੈਣਾ ਇੱਕ ਜਾਣੇ ਨੂੰ।
ਹੂੰ। ਚੱਲ ਮੈਂ ਵੇਖਾਂ ਭਲਾ, ਲਵਾਂ ਪਤਾ ਹੀ ਲੈਣ ਆਇਆ ਉਹਦਾ ਮੈਂ।
ਆਹੋ ਕੋਈ ਨੀ, ਅੰਦਰ ਚੱਲ ਜਾਓ ਤੁਸੀਂ, ਡੈਡੀ ਵੀ ਅੰਦਰ ਹੀ ਆ।
ਠੀਕ ਆ।
ਹਾਂ।
ਇਹ ਤੇ ਸੁੱਤਾ ਲੱਗਦਾ। ਹੱਬੀ, ਓਏ ਹੱਬੀ,
ਹਾਂਜੀ ਭਾਜੀ, ਬਹਿ ਜਾਓ।
ਠੀਕ ਆ?
ਹਾਂ, ਠੀਕ ਆ।
ਵਧਾਈ ਹੋਏ ਭਰਾ, ਆ ਬਾਂਹ ਲੱਭ ਗਈ ਤੇਰੀ।
ਕਾਹਦੀ ਵਧਾਈ? ਭਾਈਆ, ਉਹ ਗੱਲ ਵੀ ਮਖੌਲ ਕਰਨ ਵਾਲੀ ਆਦਤ ਨਹੀਂ ਤੁਹਾਡੀ ਜਾਂਦੀ।
ਕੀ ਗੱਲ, ਬੜਾ ਘੂਕ ਸੁੱਤਾ?
ਉਹ ਦਵਾਈ ਖਾਧੀ, ਨਸ਼ਾ ਜਿਹਾ ਬੜਾ ਹੋਇਆ ਯਾਰ।
ਅੱਛਾ ਅੱਛਾ, ਉਹਦਾ ਹੁਣ ਪੀੜ ਪੂੜ ਤੇ ਨਹੀਂ ਹੁੰਦੀ?
ਹਾਂ, ਪੀੜ ਤੇ ਨਹੀਂ ਹੁੰਦੀ, ਹੁੰਦੀ ਵੀ ਆ, ਪਰ ਦਵਾਈਆਂ ਦਵਾਈਆਂ ਦੇ ਦਿੰਦੇ, ਮੈਨੂੰ ਲੱਗਦਾ ਇਹਦੇ ਨਾਲ ਹੀ ਥੋੜ੍ਹਾ ਜਿਹਾ ਆਰਾਮ ਜਿਹਾ ਰਹਿੰਦਾ ਵਾ।
ਹੂੰ ਹੂੰ। ਉਹ ਜ਼ਿਆਦਾ ਵੀ ਨਾ ਖਾਇਆ ਕਰ ਦਵਾਈਆਂ ਦਵਾਈਆਂ।
ਚੱਲ ਇਹ ਖਾਣੀਆਂ ਪੈਣੀਆਂ ਹੁਣ ਜਿਹੜੀਆਂ ਲੱਗ ਗਈਆਂ।
ਹੂੰ। ਚੱਲ ਕੋਈ ਨਹੀਂ, ਖਾ ਲਾ ਥੋੜਾ ਕੁ ਚਿਰ ਹੀ ਆ। ਬੋਤਲ ਲਿਆਵਾਂ, ਪੈਗ ਪੁੱਗ ਲਾਉਣਾ ਹੀ?
ਨਹੀਂ
ਹੈਂ,
ਨਹੀਂ ਨਹੀਂ
ਵੇਖ ਲਾ, ਇੱਕ ਪੀਲਾ ਪਟਿਆਲਾ। ਹੈਂ,
ਨਹੀਂ ਭਾਈਆ, ਮੈਨੂੰ ਨੀਂਦ ਬੜੀ ਆਉਣ।
ਤੂੰ ਵੇਖਾਂ ਬੜੀਆਂ ਮੀਟਣ ਡਿਆ, ਜਿੱਦਾਂ ਪਹਿਲਾਂ ਹੀ ਪੀ ਕੇ ਸੁੱਤਾ।
ਮੈਂ ਦੱਸਣ ਡਿਆ, ਦਵਾਈ ਖਾਧੀ, ਨਸ਼ਾ ਬੜਾ ਦਵਾਈ 'ਚ।
ਹੂੰ।
ਹੋਰ
ਹੋਰ ਵਧੀਆ ਵਾ।
ਕਿੱਧਰੋਂ ਆਏ ਸੀ ਤੁਸੀਂ?
ਆਉਣਾ ਕਿੱਧਰੋਂ ਭਰਾਵਾ, ਇੱਧਰ ਹੀ ਵਿਹਲਾ ਸੀ, ਮੈਂ ਪਤਾ ਲੈ ਕੇ ਆਵਾਂ ਮੁੰਡੇ ਦਾ।
ਚੱਲ ਆ ਜਾ ਕਰੋ, ਬਹਿ ਬੂ ਜਾ ਕਰੋ ਲੱਗ।
ਹੂੰ, ਯਾਰ ਤੇਰਾ ਮਿਲਿਆ ਸੀ, ਮੈਂ ਕਿਹਾ ਦੱਸ ਆਵਾਂ।
ਕੌਣ?
ਉਹ ਹੀ ਕਹਿੰਦਾ ਮੈਂ ਵੀ ਇਕੱਲਾ ਪੈਗ ਨਹੀਂ ਲਾਉਂਦਾ ਉਹਦੇ ਬਿਨਾਂ।
ਭਾਈਆ, ਨਾ ਕਰਿਆ ਕਰ ਮਖੌਲਾ, ਸ਼ਰਾਬ ਸ਼ਰੂਬ ਦੀ ਗੱਲ ਨਾ ਕਰਿਆ ਕਰੋ ਮੇਰੇ ਲਾਗੇ।
ਹੂੰ, ਨਫ਼ਰਤ ਹੋ ਗਈ। ਜੇ ਕਿਤੇ ਪਹਿਲਾਂ ਹੋ ਜਾਂਦੀ ਤੇ ਅੱਜ ਬਾਹਾਂ ਨਾਲ ਤਾਂ ਪਿਆਰ ਹੋਣਾ ਸੀ ਨਾ। ਇਹਦੇ ਸੌਂ ਡਿਆ ਕਬੂਤਰ ਵਾਂਗੂ। ਚੱਲ ਸੌਂ ਜਾ ਫਿਰ, ਮੈਂ ਚੱਲਦਾ ਫੇਰ ਸਹੀ ਕਿਤੇ।
ਹਮ।